ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਆ ਸਾਰੇ? ਹੋਪ ਸੋ ਸਾਰੇ ਠੀਕ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਤੁਹਾਡਾ Elegant Kharoud ਚੈਨਲ ਤੇ। ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ। ਮਾਰਨਿੰਗ ਦਾ ਟਾਈਮ ਹੈ ਜੀ, ਟਾਈਮ ਹੋਇਆ ਸਾਢੇ ਸੱਤ ਵਜੇ। ਠੀਕ ਹੈ ਜੀ। ਆਪਾਂ ਪੀਣ ਲੱਗੇ ਸੀ ਚਾਹ ਵਿਦ ਗਜਰੇਲਾ। ਆਜੋ ਜੀ, ਇੰਜੋਏ ਕਰੀਏ ਗਜਰੇਲਾ ਚਾਹ ਵਿਦ। ਠੀਕ ਹੈ ਜੀ। ਬਸ ਚਾਹ ਪੀ ਕੇ ਹੁਣ ਮੈਂ ਪੀਹੂ ਦਾ ਵਾਹੁੰਦੀ ਹਾਂ ਸਿਰ, ਉਸ ਤੋਂ ਬਾਅਦ ਇਹਦਾ ਟਿਫਨ ਪੈਕ ਕਰਦੇ ਹਾਂ। ਬਾਕੀ ਫਿਰ ਹੋਰ ਜੋ ਵੀ ਕਰਨਾ ਉਹ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਠੀਕ ਹੈ ਜੀ। ਨਹਾ ਧੋ ਆਪਾਂ ਲਏ, ਪਾਠ ਕਰ ਲਿਆ, ਠੀਕ ਹੈ, ਉਸ ਤੋਂ ਬਾਅਦ ਹੀ ਚਾਹ ਪੀਣ ਲੱਗੇ ਸੀਗੇ।
ਲੋ ਜੀ, ਮੈਂ ਹੋ ਗਈ ਤਿਆਰ, ਮੈਂ ਚੱਲੀ ਹਾਂ ਪੇਕਿਆਂ ਨੂੰ। ਠੀਕ ਹੈ ਜੀ, ਕਿਉਂਕਿ ਉੱਥੇ ਹੈਗਾ ਇੱਕ ਕੰਮ, ਸੋ ਇਸ ਕਰਕੇ ਮੈਂ ਚੱਲੀ ਹਾਂ। ਖਰੋੜ ਸਾਹਿਬ ਮੈਨੂੰ ਬੱਸ ਚੜਾਉਣਗੇ ਹੁਣ ਤੇ। ਠੀਕ ਹੈ ਜੀ, ਬੱਸ ਚੜ੍ਹ ਕੇ ਜਾਊਂਗੀ। ਲਓ ਜੀ, ਅੱਜ ਮੈਂ ਨਵਾਂ ਬਲੇਜ਼ਰ ਪਾਇਆ, ਨੀਚੇ ਦੀ ਪਾ ਲਈ ਜੈਕਟ। ਅੱਜ ਠੰਡ ਬਹੁਤ ਹੈ, ਧੁੰਦ ਬਹੁਤ ਹੈ, ਸੋ ਇਸ ਕਰਕੇ ਜੈਕਟ ਪਾ ਲਈ ਮੈਂ ਨਾਲ। ਚਲੋ ਜੀ, ਫਿਰ ਚੱਲੀਏ ਹੁਣ, ਮਿਲਦੇ ਹਾਂ ਤੁਹਾਨੂੰ ਪੇਕੇ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਸੀ ਪਿੰਡ ਤੇ ਹੁਣ ਆਪਾਂ ਰੋਟੀ ਆਪਾਂ ਖਾ ਲਈ ਆ ਕੇ, ਤੇ ਹੁਣ ਆਪਾਂ ਲੱਗੇ ਜਿਹੜਾ ਕੰਮ ਕਰਨਾ ਹੈ ਆਪਾਂ ਉਹ ਕੰਮ ਕਰਨ। ਠੀਕ ਹੈ ਜੀ, ਨਾਲੇ ਚਾਹ ਪੀਵਾਂਗੇ, ਨਾਲੇ ਆਪਾਂ ਨਾਲ ਨਾਲ ਕੰਮ ਕਰਦੇ ਹਾਂ। ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਚੌਲਾਂ ਦੀਆਂ ਪਿੰਨੀਆਂ। ਠੀਕ ਹੈ ਜੀ, ਕਿਉਂਕਿ ਛੋਟੇ ਵਾਲੇ ਮੈਡਮ ਜੀ ਮੇਰੇ ਕਹਿੰਦੇ, ਪੀਹੂ ਜੀ, ਵੀ ਮੈਂ ਤਾਂ ਚੌਲਾਂ ਦੀਆਂ ਪਿੰਨੀਆਂ ਖਾਣੀਆਂ ਨੇ, ਮੈਂ ਨਹੀਂ ਗਜਰੇਲਾ ਖਾਣਾ ਹੈਗਾ। ਸੋ ਇਸੇ ਕਰਕੇ ਮੈਂ ਇੱਥੇ ਆਈ ਸੀਗੀ। ਮੈਂ ਤੇ ਮੰਮੀ ਬਣਾਉਣ ਲੱਗੇ ਹਾਂ ਚੌਲਾਂ ਦੀਆਂ ਪਿੰਨੀਆਂ। ਆਪਾਂ ਪਹਿਲਾਂ ਆਟਾ, ਕਿਲੋ ਕੁ ਆਟਾ ਲਿਆ ਬਸ। ਪਹਿਲਾਂ ਆਟਾ ਆਪਾਂ ਭੁੰਨ ਲਾਂਗੇ, ਕਾਸੇ 'ਚ ਨਹੀਂ, ਐਵੇਂ ਸਿੰਪਲ ਹੀ ਭੁੰਨਾਂਗੇ, ਘਿਓ ਘਿਓ ਨਹੀਂ ਪਾਇਆ ਹੈਗਾ। ਧੂੰਆਂ ਬਹੁਤ ਲੱਗ ਰਿਹਾ। ਬਸ ਇਹਦਾ ਕੱਚਾ ਪਾਣੀ ਦੂਰ ਕਰਨਾ, ਇਹਨੂੰ ਲਾਲ ਨਹੀਂ ਕਰਨਾ ਹੈਗਾ, ਚਿੱਟਾ ਹੀ ਰੱਖਣਾ ਹੈ ਬਸ। ਫਿਰ ਆਪਾਂ ਨੇ ਇਹਨੂੰ ਕੱਢ ਲਾਂਗੇ। ਫਿਰ ਇਸੇ ਕੜਾਹੀ 'ਚ ਆਪਾਂ ਕਿਲੋ ਆਟਾ ਇਹ ਡੇਢ ਕੁ ਕਿਲੋ ਦੁੱਧ ਲਵਾਂਗੇ। ਦੁੱਧ ਲੈ ਕੇ ਉਹਨੂੰ ਮਤਲਬ ਰੱਖ ਲਾਂਗੇ ਕਾੜਨਾ। ਜਦੋਂ ਉਹ ਅੱਧਾ ਕੁ ਰਹਿ ਜਾਊਗਾ ਫਿਰ ਆਪਾਂ ਉਹਦੇ 'ਚ ਖੰਡ ਵਗੈਰਾ ਪਾ ਦਾਂਗੇ। ਖੰਡ ਪਾ ਕੇ ਜਦੋਂ ਖਾ ਮਤਲਬ ਖੁਰ ਗਈ, ਚੰਗੀ ਤਰ੍ਹਾਂ ਮਿਲ ਗਈ ਉਹਦੇ 'ਚ, ਫਿਰ ਆਪਾਂ ਆਟੇ 'ਚ ਮਿਕਸ ਕਰ ਲਾਂਗੇ। ਦੋ ਕੁ ਚਮਚ ਆਪਾਂ ਆਟੇ 'ਚ ਪਾ ਲਾਂਗੇ ਘਿਓ ਦੇ, ਦੇਸੀ ਘਿਓ ਦੇ, ਤੇ ਫਿਰ ਬਸ ਚੰਗੀ ਤਰ੍ਹਾਂ ਮਿਕਸ ਕਰਕੇ ਦੁੱਧ ਆਟਾ ਐਨ ਚੰਗੀ ਤਰ੍ਹਾਂ ਵਿੱਚ ਦਾਖਾਂ ਪਾ ਲਾਂਗੇ, ਥੋੜ੍ਹੀਆਂ ਕਾਲੀਆਂ ਮਿਰਚਾਂ ਪਾ ਲਾਂਗੇ ਪਾਊਡਰ, ਤੇ ਬਸ ਫਿਰ ਪਿੰਨੀਆਂ ਵੱਟ ਦਾਂਗੇ। ਠੀਕ ਹੈ ਜੀ, ਬਣੇ ਰਹੋ ਜੀ ਵੀਡੀਓ 'ਚ। ਆਟਾ ਆਪਾਂ ਨੇ ਪਰਾਤ 'ਚ ਕੱਢ ਲਿਆ ਜੀ ਭੁੰਨ ਕੇ, ਠੀਕ ਹੈ। ਤੇ ਇੱਧਰ ਦੁੱਧ ਆਪਾਂ ਨੇ ਰੱਖਤਾ ਕੱਢਣਾ, ਠੀਕ ਹੈ। ਕਿੱਲੋ ਆਟਾ ਲਿਆ ਜੀ, ਡੇਢ ਕੁ ਕਿੱਲੋ ਦੁੱਧ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਕਾੜ ਲਾਂਗੇ, ਫਿਰ ਉਸ ਤੋਂ ਬਾਅਦ ਆਟੇ 'ਚ ਮਿਕਸ ਕਰਾਂਗੇ। ਠੀਕ ਹੈ।
ਨਹੀਂ ਫਿਰ ਤਾਂ ਮੈਂ ਤੋਂ
ਲਓ ਜੀ, ਦੁੱਧ ਕੜ ਗਿਆ, ਅੱਧਾ ਰਹਿ ਗਿਆ ਆਪਣਾ। ਹੁਣ ਆਪਾਂ ਇਹ 'ਚ ਪਾਵਾਂਗੇ ਚੀਨੀ, ਮਿੱਠਾ ਪਾ ਦਾਂਗੇ। ਪਾ ਦਿਓ ਮੰਮੀ, ਹੋਰ ਪਾ ਦੇ, ਹੋਰ ਪਾ ਦੇ। ਐਂ ਤਾਂ ਥੋੜ੍ਹੀਆਂ ਮਿੱਠੀਆਂ ਜਿਹੀਆਂ ਵੀ ਹੋਣੀਆਂ ਚਾਹੀਦੀਆਂ ਨੇ ਬਸ। ਲਓ ਜੀ, ਅੱਧਾ ਕਿੱਲੋ ਵਾਂਗ ਆਪਾਂ ਨੇ ਇਹ 'ਚ ਮਿੱਠਾ ਪਾਤਾ। ਠੀਕ ਹੈ ਜੀ, ਹੁਣ ਮਿੱਠਾ ਖੁਰ ਜਾਵੇ ਬਸ, ਫਿਰ ਆਪਾਂ ਦੁੱਧ ਲਾ ਲਾਂਗੇ ਹੇਠਾਂ। ਹੇਠਾਂ ਲਾ ਕੇ ਥੋੜ੍ਹਾ ਜਿਹਾ ਠੰਡਾ ਜਿਹਾ ਕਰਕੇ ਦੁੱਧ ਨਾ, ਫੇਰ ਆਪਾਂ ਆਟੇ 'ਚ ਮਿਕਸ ਕਰਾਂਗੇ ਚੌਲਾਂ ਦੇ 'ਚ। ਲਓ ਜੀ, ਪਹਿਲਾਂ ਆਪਾਂ ਹੁਣ ਪਾ ਲਾਂਗੇ ਕਾਲੀ ਮਿਰਚ ਪਾਊਡਰ ਆਟੇ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੀ ਹੈ ਚਾਵਲ ਜਿਹੜੇ ਹੁੰਦੇ ਨੇ ਬੈ ਹੁੰਦੇ ਨੇ। ਠੀਕ ਹੈ ਜੀ, ਇਹ ਫਿਰ ਕਾਲੀ ਮਿਰਚ ਠੀਕ ਰਹਿੰਦੀ ਹੈ ਬੈ ਤੋਂ। ਠੀਕ ਹੈ, ਤੇ ਇਸ ਤੋਂ ਬਾਅਦ ਪਾ ਲਾਂਗੇ, ਰਲਾ ਲਾਂਗੇ ਚੰਗੀ ਤਰ੍ਹਾਂ। ਆਟਾ ਵੀ ਠੰਡਾ ਹੋ ਗਿਆ ਹੁਣ। ਦਾਖਾਂ ਧੋ ਕੇ ਰੱਖਿਆ ਨੂੰ ਪਾ ਲਾਂਗੇ ਆਪਾਂ ਦਾਖਾਂ। ਚੰਗੀ ਤਰ੍ਹਾਂ ਰਲਾ ਲਾਂਗੇ ਇਹਨਾਂ ਨੂੰ। ਦੋ ਵਾਰੀ ਕਰਕੇ ਪਾਵਾਂਗੇ ਦੁੱਧ, ਸਾਰਾ ਨਹੀਂ ਇੱਕ ਵਾਰੀ ਪਾਉਣਾ ਹੈਗਾ, ਥੋੜ੍ਹਾ ਥੋੜ੍ਹਾ ਕਰਕੇ। ਨਾ ਮੰਮੀ ਨੂੰ ਖੁਰਚਣਾ ਫੜਾ ਦੇ, ਮੈਂ ਫੇਰ ਵੀ ਨਾਲ ਨਾਲ ਨਾ।
ਲਓ ਜੀ, ਜ਼ਿਆਦਾ ਤਾਂ ਨਹੀਂ ਹੋ ਜਾਊਗਾ
ਫੇਰੋ ਫਟਾਫਟ, ਗੱਠਾਂ ਜਿਹੀਆਂ ਨਾ ਬਣ ਜਾਣ।
ਫਿਰ ਮੈਂ ਹੱਥ ਨਾਲ ਲਾ
ਹੈਂ,
ਫਟਾਫਟ ਫੇਰੋ, ਗੱਠਾਂ ਜਿਹੀਆਂ ਨਾ ਬਣ ਜਾਣ ਮੈਂ ਕਿਹਾ।
ਹੱਥ ਨਾਲ ਲਾਣਾ ਮੈਂ ਤੂੰ ਫੜ। ਇਹਨੂੰ ਫੜ ਇੱਧਰ।
ਮੈਨੂੰ ਲੱਗਦਾ ਦੁੱਧ ਜ਼ਿਆਦਾ ਨਾ ਹੋ ਜਾਵੇ,
ਮੈਨੂੰ ਵੀ ਐਂ ਲੱਗਦਾ।
ਆਟਾ ਘੱਟ ਰਹਿ ਗਿਆ।
ਆਟਾ ਤਾਂ ਹੋਰ ਪੈ ਜੂਗਾ।
ਲਓ ਜੀ, ਹੁਣ ਚੰਗੀ ਤਰ੍ਹਾਂ ਹੱਥ ਨਾਲ ਰਲਾ ਲਾਂਗੇ ਇਹਨੂੰ। ਲਓ ਜੀ, ਆਪਾਂ ਨੇ ਮਿਕਸ ਕਰ ਲਿਆ। ਹੁਣ ਆਪਾਂ ਬਣਾ ਲਾਂਗੇ ਪਿੰਨੀਆਂ, ਚਾਹੇ ਗੋਲ ਬਣਾ ਲਓ ਚਾਹੇ ਲੰਬੀਆਂ ਬਣਾ ਲਓ। ਦੇਖੋ ਕਿੰਨੀਆਂ ਸੋਹਣੀਆਂ।
ਚਾਹੇ ਚੌਰਸ ਚੌਰਸ ਬਣਾ ਲਓ।
ਹਾਂ, ਚੌਰਸ ਬਣਾ ਲਓ, ਹੋਰ ਨਵੀਆਂ ਸ਼ੇਪ ਕੱਢ ਦਿਓ। ਲਓ ਜੀ, ਦੇਖੋ ਕਿੰਨੀਆਂ ਸੋਹਣੀਆਂ ਪੋਲੀਆਂ ਪੋਲੀਆਂ ਬਣ ਰਹੀਆਂ ਨੇ ਪਿੰਨੀਆਂ।
ਦਾਖ ਵੀ ਆ ਗਈ ਵਿੱਚ ਦਾਖ।
ਦਾਖ ਤਾਂ ਹੁਣ ਉਹਦੀ ਕੀ ਪਾਈਆਂ ਨੇ ਹੁਣ।
ਚੌਰਸ ਬਣ ਸਕਦੀਆਂ ਨੇ ਬਰਫੀ ਵਾਂਗੂ, ਉਹਦੇ ਚ ਜਮਾ ਕੇ।
ਉਹ ਤਾਂ ਆਪਣੀ ਮਰਜ਼ੀ ਵੀ ਬਰਫੀ ਜਮਾ ਕੇ ਕੱਟ ਲਓ ਚਾਹੇ। ਠੀਕ ਹੈ ਜੀ।
ਫਿਰ ਉਹ ਬਣ ਜਾਊਗੀ ਕਾਜੂ ਕਤਲੀ।
ਅੱਛਾ, ਇਹ ਤਾਂ ਚੌਲ ਕਤਲੀ ਹੋ ਬਣੂਗੀ ਫਿਰ।
ਪੀਹੂ ਕਹਿੰਦੀ ਹੁੰਦੀ ਕਾਜੂ ਕਤਲੀ।
ਮੰਮੀ ਬੜੀਆਂ ਨੇ ਤੇਰੀਆਂ, ਛੋਟੀਆਂ ਪੱਟਾ। ਲਓ ਜੀ, ਮੇਰੀ ਕੁੜੀ ਤਾਂ ਖੁਸ਼ ਹੋ ਜੂਗੀ ਅੱਜ ਵੀ ਪਿੰਨੀਆਂ ਬਣ ਕੇ ਆ ਗਈਆਂ ਅੱਜ।
ਉਹਦੇ ਫੇਵਰਟ ਫੇਵਰਟ ਨੇ ਉਹਦੀਆਂ।
ਇੱਧਰਲੀ ਸਾਈਡ ਨੂੰ ਦਾਖਾਂ ਜ਼ਿਆਦਾ ਪਈਆਂ ਨੇ, ਆ ਇੱਥੇ ਕਿ ਦਾਖਾਂ ਪਈਆਂ ਨੇ ਸਾਰੀਆਂ।
ਵੀ ਹੈਗੀ ਆ।
ਹਰੇਕ ਪਿੰਨੀ 'ਚ ਦਾਖ ਆਉਣੀ ਚਾਹੀਦੀ ਆ, ਚਾਹੇ ਆਪ ਪਾਇਓ।
ਇਹ 'ਚ ਨਹੀਂ ਆਈ।
ਗਲਤੀ ਕਰੀ ਆਪਣੇ ਕੌਲੀ 'ਚ ਰੱਖ ਲੈਣੀਆਂ ਸੀ ਦਾਖਾਂ ਵਿੱਚ, ਗੁਲਾਬ ਜਾਮਣ ਵਾਂਗ ਵਿੱਚ ਦੇ ਕੇ ਵੱਟ ਦੇਣੀਆਂ ਸੀ।
ਹਾਂ, ਵਿੱਚ ਉੱਤੇ ਲਾਉਣੀਆਂ ਸੀਗੀਆਂ ਬਾਅਦ ਚ, ਹਨਾ? ਕਿਵੇਂ ਲਾਉਂਦੇ ਦੀਦੀ?
ਚਲ ਕੋਈ ਹੈ ਵਿੱਚ ਗੁਲਾਬ ਜਾਮਣ ਦੇ ਜਿਵੇਂ ਵਿੱਚ ਨਹੀਂ ਦਾਖ ਹੁੰਦੀ ਹੈਗੀ ਉਵੇਂ।
ਕਿਵੇਂ ਪਿੰਨੀਆਂ ਬਣਾ ਕੇ? ਹਾਂ ਹਾਂ ਆਹ ਊਂ ਵੀ ਉੱਤੇ ਵੀ ਧਰ ਸਕਦੇ ਸੀ।
ਆ ਗਈ ਮੈਂ ਪਾਤੀ।
ਲੈ ਭਾਈ।
ਲਓ ਜੀ, ਠੀਕ ਹੈ ਜੀ, ਖਾਓ ਪਿੰਨੀਆਂ, ਛਕੋ ਜੀ।
ਲਓ ਜੀ।
ਲਓ ਜੀ, ਪਿੰਨੀਆਂ ਆਪਣੀਆਂ ਬਣ ਕੇ ਹੋ ਗਈਆਂ ਰੈਡੀ। ਖਾਓ ਜੀ ਮੇਰੀ YouTube family ਚਾਵਲ ਦੀ ਪਿੰਨੀਆਂ। ਲਓ ਜੀ, ਪਿੰਡੋਂ ਆਪਾਂ ਆ ਗਏ ਸੀਗੇ ਤੇ ਪਿੰਨੀਆਂ ਬਣਾ ਲਿਆ ਏ। ਆ ਕੇ ਹੁਣ ਮੈਂ ਲੱਗੀ ਆ ਧਨੀਆ ਲਿਆਈ ਸੀਗੀ ਥੋੜਾ ਜਿਹਾ, ਚਟਣੀ ਕੁੱਟਣ ਧਨੀਏ ਦੀ, ਤੇ ਨਾਲੇ ਲਾਈ ਆ ਮਸ਼ੀਨ, ਕਿਉਂਕਿ ਪੀਹੂ ਦਾ ਹੁਣ ਹਰ ਰੋਜ਼ ਟਰੈਕ ਸੂਟ ਪਾ ਕੇ ਜਾਣਾ ਹੁੰਦਾ ਇਹਨੂੰ ਇਹਨੇ ਫਿਰ ਮੈਂ ਕਿਹਾ ਹੁਣ ਧੋ ਦਾਂ ਤਾਂ ਪਰਸੋਂ ਤੱਕ ਸੁੱਕੂਗਾ। ਨਾਲੇ ਇਹਦਾ ਬੈਗ ਬਹੁਤ ਗੰਦਾ ਹੋਇਆ ਹੋਇਆ ਸੀ, ਬੈਗ ਧੋਤਾ, ਮਸ਼ੀਨ ਲਾਈ ਹੋਈ ਉਧਰ। ਠੀਕ ਹੈ ਜੀ, ਧਨੀਆ ਪਾ ਲਿਆ, ਇੱਕ ਪਿਆਜ਼ ਪਾ ਲਿਆ ਆਪਾਂ ਨੇ, ਹਰੀਆਂ ਮਿਰਚਾਂ। ਲਓ ਜੀ, ਨਮਕ ਪਾ ਕੇ ਚਟਣੀ ਕੁੱਟ ਦਾਂਗੇ। ਖਰੋੜ ਸਾਹਿਬ ਨੂੰ ਬਹੁਤ ਪਸੰਦ ਆ ਜੀ ਧਨੀਏ ਦੀ ਚਟਣੀ।
ਪਹਿਲਾਂ ਪਿਆਜ਼ ਪਾਉਣਾ ਸੀਗਾ, ਚਲੋ ਉਲਟਾ ਪੈ ਗਿਆ। ਇਹ ਕੀ ਹੋ ਗਿਆ?
ਕੀ ਕਰ ਰਹੇ ਹੋ?
ਲਓ ਜੀ, ਗਲਤ ਪਾਤਾ ਸਮਾਨ। ਚਟਣੀ ਆਪਣੀ ਕੁੱਟੀ ਗਈ ਜੀ। ਇਹਦਾ ਵੀ ਗ੍ਰਾਈਂਡਰ ਦਾ ਮੈਨੂੰ ਲੱਗਦਾ ਹੋ ਗਿਆ ਕੰਮ ਜਿਹਾ, ਇਹਦੀ ਵੀ ਗਰਾਰੀ ਭੁੱਗ ਗਈ।
ਨਿਕਲ ਗਿਆ ਹਾਂ।
ਬਸ ਇਹ ਥੋੜਾ ਜਿਹਾ ਉਹਦੇ ਨਾਲ ਹੀ ਹੋ ਜਾਂਦਾ ਏ।
ਇਹ ਐਕਚੁਅਲੀ ਉਹ ਲਿਕੁਇਡ ਲੀਕ ਹੋ ਜਾਂਦਾ ਨਾ।
ਨਹੀਂ ਲਿਕੁਇਡ, ਹਾਂ, ਉਲਟਾ ਕਰਕੇ ਪੀਸ ਦੇਣਾ। ਚਲੋ ਠੀਕ ਹੈ ਜੀ, ਜੋ ਹੈ ਕੰਮ ਸਰ ਗਿਆ ਅੱਜ ਦਾ। ਠੀਕ ਹੈ। ਡਰੈਸ ਆਪਾਂ ਇਹਦੀ ਧੋਤੀ ਹੁਣ ਉੱਪਰ ਇਹਦੇ ਤੇ ਗਰਿੱਲ ਤੇ ਸੁੱਕਣੀ ਪਾਇਆ ਹੋਊਗੀ ਜੀ। ਠੀਕ ਹੈ। ਬੈਗ ਵੀ ਧੋਤਾ ਗਿਆ, ਬਹੁਤ ਗੰਦਾ ਹੋਇਆ ਪਿਆ ਸੀ ਇਹਦਾ ਬੈਗ ਇਹ। ਤੇ ਹੁਣ ਆਪਾਂ ਇਹਦੇ ਨਾਲ ਬਲੌਗ ਦਾ ਕਰਦੇ ਹਾਂ ਜੀ ਐਂਡ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਓ ਵੀਡੀਓ ਕਹੀ ਜੀ ਲੱਗੀ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।